ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਚਾਹੀਦੀ ਹੈ। ਦੋਸਤੋ, ਅੱਜ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬਚਨ ਨੇ ਕਿ ਹਜ਼ੂਰ ਸਾਹਿਬ ਜਾਣ ਤੋਂ ਪਹਿਲਾਂ ਉਸ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਪਵੇਗਾ, ਫਿਰ ਹੀ ਯਾਤਰਾ ਸਫਲੀ ਹੋਵੇਗੀ। ਜੀ ਹਾਂ ਦੋਸਤੋ, ਆਪਾਂ ਗੱਲ ਕਰ ਰਹੇ ਹਾਂ ਗੁਰਦੁਆਰਾ ਧਮਤਾਨ ਸਾਹਿਬ ਦੀ, ਜੋ ਕਿ ਧਰਤੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਉੱਥੇ ਆਪਣੀ ਕਰਾਮਾਤ ਦਿਖਾਈ ਸੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਹਜ਼ੂਰ ਸਾਹਿਬ ਜਦੋਂ ਬੈਠੇ ਸਨ, ਉੱਥੇ ਉਹਨਾਂ ਨੇ ਬਚਨ ਕੀਤਾ ਸੀ ਕਿ ਜੋ ਸੰਗਤਾਂ ਧਮਤਾਨ ਸਾਹਿਬ ਮੱਥਾ ਟੇਕ ਕੇ ਆਉਣਗੀਆਂ, ਫਿਰ ਹਜ਼ੂਰ ਸਾਹਿਬ ਮੱਥਾ ਟੇਕਣ ਆਉਣਗੀਆਂ, ਫਿਰ ਹੀ ਉਹਨਾਂ ਦੀ ਯਾਤਰਾ ਸਫਲੀ ਹੋਵੇਗੀ। ਤੇ ਆਪਾਂ ਰਸਤੇ ਦੇ ਵਿੱਚ ਆਪਾਂ ਤੋਂ 1-2 ਮਿੰਟ ਦਾ ਤੁਹਾਨੂੰ ਰਸਤਾ ਦਿਖਾਵਾਂਗੇ, ਕਿੱਧਰੋਂ ਦੀ ਜਾਣਾ ਆਪਾਂ। ਫਿਰ ਆਪਾਂ ਉੱਥੇ ਜਾ ਕੇ ਉੱਥੋਂ ਦਾ ਇਤਿਹਾਸ ਦੱਸਾਂਗੇ ਤੇ ਉੱਥੋਂ ਦੇ ਜੋ ਪ੍ਰਬੰਧਕ ਨੇ, ਜੋ ਪੱਕੇ ਸੇਵਾਦਾਰ ਰਹਿੰਦੇ ਨੇ ਤੇ ਆਪਾਂ ਉੱਥੋਂ ਵੀ, ਉਹਨਾਂ ਤੋਂ ਵੀ ਆਪਣਾ ਉੱਥੋਂ ਦਾ ਇਤਿਹਾਸ ਜਾਣਾਂਗੇ। ਉੱਥੋਂ ਦਾ ਪੂਰਾ ਇਤਿਹਾਸ ਕੀ ਹੈ, ਆਪਾਂ ਤੁਹਾਨੂੰ ਉਸ ਦੇ ਬਾਰੇ ਦੱਸਾਂਗੇ। ਆਪਾਂ ਰਸਤੇ ਦੇ ਵਿੱਚ ਥੋੜ੍ਹੀ ਜਿਹੀ ਵੀਡੀਓ ਬਣਾਉਂਦੇ ਹਾਂ, 1-2 ਮਿੰਟ ਦਾ ਰਸਤਾ ਦੱਸਦੇ ਹਾਂ, ਤਾਂ ਜੋ ਕਿਸੇ ਨੂੰ ਵੀ ਕੋਈ ਦਿੱਕਤ ਨਾ ਆਵੇ ਰਸਤਾ ਲੱਭਣ ਦੇ ਵਿੱਚ। ਤੇ ਆਜੋ ਆਪਾਂ ਮਾਣਦੇ ਹਾਂ ਇਸ ਯਾਤਰਾ ਦਾ ਆਨੰਦ ਤੇ ਕਰਦੇ ਹਾਂ ਆਪਾਂ ਯਾਤਰਾ ਦੀ ਸ਼ੁਰੂਆਤ। ਦੋਸਤੋ, ਇੱਧਰ ਹੈ ਜਾਖਲ ਤੇ ਇੱਧਰੋਂ ਜਾਖਲੋਂ ਆਪਾਂ ਆਉਂਦੇ ਹਾਂ ਤੇ ਇੱਧਰਲੇ ਪਾਸੇ ਆ ਜਾਂਦਾ ਮੂਣਕ। ਇਹ ਮੂਣਕ ਪਟਿਆਲਾ ਰੋਡ ਹੈ, ਇਹ ਮੂਣਕ ਪਾਤੜਾਂ ਪਟਿਆਲਾ ਇੱਧਰਲੇ ਪਾਸੇ ਆ ਜਾਂਦਾ। ਮੂਣਕ ਤੋਂ ਥੋੜ੍ਹਾ ਅੱਗੇ ਜਾ ਕੇ ਹੀ ਮਕੋਰੜ ਸਾਹਿਬ ਆ ਜਾਂਦਾ। ਮਕੋਰੜ ਸਾਹਿਬ ਉੱਥੋਂ ਆਪਾਂ ਰਾਈਟ ਲੈ ਕੇ ਨਾ, ਆਪਣੇ ਮੇਨ ਰੋਡ ਤੋਂ ਮਕੋਰੜ ਸਾਹਿਬ ਆਏਗਾ ਪਿੰਡ। ਉੱਥੋਂ ਆਪਾਂ ਦੋ ਤਿੰਨ ਪਿੰਡ ਹੀ ਹੋਰ ਨੇ, ਚਾਰ ਕੁ ਪਿੰਡ, ਤੇ ਜੇ ਆਪਣਾ ਤਾਂ ਗੁਰਦੁਆਰਾ ਧਮਤਾਨ ਸਾਹਿਬ ਆ ਜਾਂਦਾ ਤੇ ਆਪਾਂ ਉੱਥੋਂ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਹੁਣ ਆਪਾਂ ਯਾਤਰਾ ਸ਼ੁਰੂ ਕਰਦੇ ਹਾਂ ਆਪਾਂ ਉੱਥੋਂ ਦੀ। ਸੋ ਦੋਸਤੋ, ਆਪਾਂ ਪਹੁੰਚ ਗਏ ਮੂਣਕ ਤੇ ਇਹ ਮੂਣਕ ਦਾ ਗੁਰਦੁਆਰਾ ਸਾਹਿਬ ਆ। ਇਹ ਮੂਣਕ ਦਾ ਗੁਰਦੁਆਰਾ ਸਾਹਿਬ ਹੈ। ਇਹ ਵੀ ਗੁਰਦੁਆਰਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਮੂਣਕ ਤੇ ਆ, ਆਪਾਂ ਇੱਥੋਂ ਮੂਣਕ ਦੇ ਵਿੱਚ ਐਂਟਰੀ ਹੁੰਦੇ ਆ। ਜੇ ਆਪਾਂ ਐਂਟਰ ਹੁੰਦੇ ਹੀ ਇਹ ਗੁਰਦੁਆਰਾ ਸਾਹਿਬ ਆਉਂਦਾ। ਅੱਗੇ ਮੂਣਕ ਆ, ਆਪਾਂ ਅੱਗੇ ਮੂਣਕ ਤੋਂ ਅੱਗੇ ਮਕੋਰੜ ਸਾਹਿਬ ਤੇ ਧਮਤਾਨ ਸਾਹਿਬ ਨੂੰ ਆਪਾਂ ਇਹ ਰਸਤਾ ਚੱਲਾਂਗੇ। ਹਾਂਜੀ ਦੋਸਤੋ, ਇੱਧਰੋਂ ਆਪਾਂ ਮੂਣਕ ਵਾਲੇ ਪਾਸਿਓਂ ਆਏ ਆ, ਇੱਧਰੋਂ ਆਪਾਂ ਆਏ ਆ ਤੇ ਇੱਧਰੋਂ ਆਪਾਂ ਚਲੇ ਜਾਣਾ ਇੱਧਰ ਪਾਤੜਾਂ ਵਾਲੀ ਸਾਈਡ, ਪਾਤੜਾਂ ਪਟਿਆਲਾ। ਇੱਧਰ ਬੱਦਲ ਵੀ ਬਣਿਆ ਹੋਇਆ, ਲੱਗਦਾ ਮੀਂਹ ਪਈ ਜਾਂਦਾ ਇੱਧਰ। ਤੇ ਆਪਾਂ ਇੱਧਰ ਆਪਾਂ ਆਪਣਾ ਨਿਕਲ ਜਾਂਦਾ। ਆਪਾਂ ਇਹ ਪਿੰਡ ਆ ਗਿਆ ਸੇਲ ਵਾਲਾ, ਇਹ ਸੇਲ ਵਾਲਾ ਪਿੰਡ ਆ ਗਿਆ। ਆਪਾਂ ਇੱਥੋਂ ਸੇਲ ਵਾਲੇ ਪਿੰਡ ਦੇ ਅੱਗੋਂ ਹੀ ਇੱਥੋਂ ਰਾਹ ਮੁੜ ਜਾਣਾ ਮਕੋਰੜ ਸਾਹਿਬ ਨੂੰ ਵਾਲਾ। ਆਪਾਂ ਸਿੱਧਾ ਨਹੀਂ ਲੰਘਣਾ ਇੱਥੋਂ। ਆਪਾਂ ਸੇਲ ਵਾਲੇ ਤੋਂ ਇੱਥੋਂ ਸਿੱਧਾ ਆਪਾਂ ਰਾਈਟ ਹੋ ਜਾਣਾ ਇੱਥੋਂ ਆਪਣੇ ਮਕੋਰੜ ਸਾਹਿਬ। ਮਕੋਰੜ ਸਾਹਿਬ ਤੋਂ ਅੱਗੇ ਆਪਾਂ ਧਮਤਾਨ ਸਾਹਿਬ ਪਹੁੰਚ ਜਾਂਗੇ ਇੱਥੇ।
ਸੋ ਫਾਈਨਲੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਧਮਤਾਨ ਸਾਹਿਬ। ਇਹ ਗੁਰਦੁਆਰਾ ਸਾਹਿਬ ਦੀ ਪੁਰਾਤਨ ਡਿਉਢੀ ਹੈ। ਨਵੀਂ ਡਿਉਢੀ ਉੱਧਰ ਬਣਾਈ ਗਈ ਹੈ, ਪੁਰਾਤਨ ਹੈ, ਪੁਰਾਣੇ ਸਮੇਂ ਦੀ ਹੈ। ਇੱਥੇ ਮੀਂਹ ਕਾਫੀ ਪੈ ਗਿਆ। ਆਪਾਂ ਪਹਿਲਾਂ ਸਿੱਧਾ ਆ ਕੇ, ਜਦੋਂ ਆਪਾਂ ਇੱਥੇ ਆਏ ਸੀ ਉਦੋਂ ਮੀਂਹ ਪਈ ਜਾਂਦਾ ਸੀ, ਉਦੋਂ ਆਪਾਂ ਆ ਕੇ ਸਿੱਧਾ ਪਹਿਲਾਂ ਮੱਥਾ ਟੇਕ ਲਿਆ, ਉਸ ਤੋਂ ਬਾਅਦ ਆਪਾਂ ਬਾਹਰ ਸ਼ੂਟ ਕਰ ਰਹੇ ਹਾਂ ਹੁਣ ਆਪਾਂ। ਮੀਂਹ ਕਾਫੀ ਸੀ, ਤੇਜ਼ ਸੀ, ਤਾਂ ਕਰਕੇ ਵੀਡੀਓ ਬਣਾਉਣੀ ਔਖੀ ਸੀ। ਇਹ ਹੈ ਮਤਲਬ ਕਿ ਗੁਰਦੁਆਰਾ ਸਾਹਿਬ ਦੀ ਡਿਉਢੀ। ਇਹ ਹੈ ਗੁਰਦੁਆਰਾ ਧਮਤਾਨ ਸਾਹਿਬ ਦਾ ਦਰਬਾਰ ਸਾਹਿਬ। ਇੱਥੇ ਆਪਾਂ ਅੰਦਰੋਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਦਰਬਾਰ ਸਾਹਿਬ ਦੇ। ਵਾਹਿਗੁਰੂ ਸਾਹਿਬ। ਇਹ ਹਥਿਆਰ ਨੇ, ਸ਼ਸਤਰ, ਇਹ ਸ਼ਸਤਰ ਨੇ ਪੁਰਾਤਨ ਸਿੰਘਾਂ ਦੇ, ਜੋ ਪਹਿਲੇ ਪੁਰਾਤਨ ਸਮੇਂ ਦੇ ਜੋ ਸਿੰਘ ਸਨ, ਉਹਨਾਂ ਦੇ ਹਥਿਆਰ ਸਨ, ਉਹ ਇੱਥੇ ਰੱਖੇ ਹੋਏ ਨੇ ਸਾਂਭ ਕੇ ਉਹਨਾਂ ਦੇ। ਇਹ ਸ਼ਸਤਰ ਨੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ। ਇਹ ਪੁਰਾਤਨ ਹੱਥ ਲਿਖਤ ਇਤਿਹਾਸਕ ਸਰੋਤ ਅਤੇ ਪਾਵਨ ਗ੍ਰੰਥ 18ਵੀਂ ਸਦੀ ਦੇ ਹਨ, ਜੋ ਸਿੰਘਾਂ ਦਾ ਬਾਣੀ ਪ੍ਰਤੀ ਪਿਆਰ ਦਰਸਾਉਂਦੇ ਹਨ। ਇਹ ਪੁਰਾਤਨ ਸਮੇਂ ਦੇ ਹੱਥ ਲਿਖਤ ਨੇ, ਜੋ ਹੱਥਾਂ ਨਾਲ ਸਿੰਘਾਂ ਨੇ ਲਿਖੇ ਹੋਏ ਨੇ ਪਾਵਨ ਗ੍ਰੰਥ। ਤੇ ਸੰਗਤਾਂ ਆਉਂਦੀਆਂ ਹੀ ਰਹਿੰਦੀਆਂ ਮੱਥਾ ਟੇਕਣ ਵਾਸਤੇ।
ਇਹ ਗੁਰਦੁਆਰਾ ਸਾਹਿਬ ਦੇ ਦਰਬਾਰ ਜਗ੍ਹਾ ਬਣੀ ਹੋਈ ਹੈ ਇੱਥੇ, ਮਤਲਬ ਕਿ ਇੱਕ ਛੋਟੀ ਜਿਹੀ ਪਾਰਕ ਵੀ ਬਣੀ ਹੈ ਇੱਥੇ। ਤੇ ਉੱਦਾਂ ਵੀ ਇੱਥੇ ਜਦੋਂ ਦੀਵਾਨ ਲੱਗਦੇ ਆ, ਉੱਥੇ ਸੰਗਤਾਂ ਇੱਥੇ ਬੈਠੀਆਂ ਹੁੰਦੀਆਂ, ਇੱਥੇ ਦੀਵਾਨ ਸਜਦੇ ਆ। ਜਦੋਂ ਮੱਸਿਆ ਇੱਥੇ ਭਰਦੀ ਆ, ਮੱਸਿਆ ਦੇ ਦੀਵਾਨ ਇੱਥੇ ਲੱਗਦੇ ਆ। ਤੇ ਇੱਧਰਲੇ ਪਾਸੇ ਲੰਗਰ ਹਾਲ ਹੈ, ਇੱਥੇ ਜੋੜਾ ਘਰ ਹੈ, ਇੱਧਰ ਲੰਗਰ ਹਾਲ ਹੈ ਇੱਥੇ। ਇੱਧਰ ਸਰੋਵਰ ਆ। ਆਪਾਂ ਵੀ ਪੰਜ ਇਸ਼ਨਾਨ ਕਰਦੇ ਹਾਂ ਇੱਥੇ। ਸਾਧ ਸੰਗਤ ਜੀ, ਗੁਰਦੁਆਰਾ ਧਮਤਾਨ ਸਾਹਿਬ ਇਹ ਹਰਿਆਣਾ ਦੇ ਵਿੱਚ ਪੈਂਦਾ, ਜੀਂਦ ਜ਼ਿਲ੍ਹਾ ਇਹਨੂੰ ਪੈਂਦਾ। ਇਹ ਟੋਹਾਣੇ ਤੋਂ ਜਦੋਂ ਆਪਾਂ ਖਨੌਰੀ ਨੂੰ ਜਾਂਦੇ ਹਾਂ, ਇਹ ਪਿੰਡਾਂ ਵਿੱਚ ਦੀ ਰਸਤਾ ਜਾਂਦਾ ਇਹ। ਇਹ ਧਮਤਾਨ ਸਾਹਿਬ ਪਿੰਡ ਹੈ, ਇਹ ਪਿੰਡ ਦੇ ਬਾਹਰੇ ਬਾਹਰ ਗੁਰਦੁਆਰਾ ਸਾਹਿਬ, ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਹੈ ਇਹ। ਤੇ ਇਹਨੂੰ ਟ੍ਰੇਨ ਦਾ ਰਸਤਾ ਵੀ ਜਾਂਦਾ। ਗੁਰਦੁਆਰਾ ਆਪਣੇ ਧਮਤਾਨ ਸਾਹਿਬ ਦਾ ਸਟੇਸ਼ਨ ਵੀ ਬਣਿਆ ਹੋਇਆ, ਜੋ ਕਿ ਆਪਣੇ ਸਟੇਸ਼ਨ ਤੋਂ 1.5-2 ਕਿਲੋਮੀਟਰ ਦੂਰੀ 'ਤੇ ਹੀ ਇਹ ਗੁਰਦੁਆਰਾ ਸਾਹਿਬ ਆ। 1.5-2 ਕਿਲੋਮੀਟਰ ਦੂਰ ਸਟੇਸ਼ਨ ਪੈ ਜਾਂਦਾ। ਇਹ ਟੋਹਾਣਾ ਦੇ ਕੋਲ ਹੀ ਆ ਜਾਂਦਾ ਸਟੇਸ਼ਨ, ਰੇਲਵੇ ਸਟੇਸ਼ਨ। ਤੇ ਆਪਾਂ ਜਿਹੜਾ ਪਿੰਡਾਂ ਵਿੱਚ ਦੀ, ਪੰਜਾਬ ਵਿੱਚ ਦੀ ਜਿਹੜਾ ਆਪਾਂ ਉਹ ਵੀ ਰਸਤਾ ਤੁਹਾਨੂੰ ਦਿਖਾਤਾ, ਤਾਂ ਜੋ ਆਪਣੇ ਗੁਰਦੁਆਰਾ ਸਾਹਿਬ ਪਹੁੰਚਣ ਲਈ ਤੁਹਾਨੂੰ ਕੋਈ ਵੀ ਦਿੱਕਤ ਨਾ ਆਵੇ, ਸੰਗਤਾਂ ਨੂੰ ਕੋਈ ਦਿੱਕਤ ਨਾ ਆਵੇ। ਫਿਰ ਵੀ ਮੈਂ ਆਪਣਾ ਮੋਬਾਈਲ ਨੰਬਰ ਇੱਥੇ ਨੀਚੇ ਮੈਂਸ਼ਨ ਕੀਤਾ ਹੋਇਆ ਥੱਲੇ, ਤੇ ਜੇ ਕਿਸੇ ਨੂੰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਮੈਨੂੰ ਫੋਨ ਕਰਕੇ ਪੁੱਛ ਵੀ ਸਕਦਾ। ਮੈਂ ਥੱਲੇ ਲੋਕੇਸ਼ਨ ਵੀ ਇੱਥੋਂ ਦੀ ਸ਼ੇਅਰ ਕਰ ਦਾਂਗਾ, ਤੁਸੀਂ ਲੋਕੇਸ਼ਨ ਦੇ ਜ਼ਰੀਏ ਵੀ ਇਸ ਗੁਰਦੁਆਰਾ ਸਾਹਿਬ ਤੱਕ ਪਹੁੰਚ ਸਕਦੇ ਹੋ। ਆਪਾਂ ਤੁਹਾਨੂੰ ਸਾਰੇ ਰਸਤੇ ਦੱਸਤੇ, ਆਪਾਂ ਟ੍ਰੇਨ ਦਾ ਰਸਤਾ ਵੀ ਦੱਸਤਾ ਤੇ ਟੋਹਾਣੇ ਤੋਂ ਆਪਾਂ ਇੱਧਰ ਨੂੰ ਆਉਂਦੇ ਜਿਹੜਾ ਉਹ ਵੀ ਰਸਤਾ ਦੱਸਤਾ, ਤੇ ਆਪਣਾ ਜੋ ਬੱਸ ਵਾਲਾ ਰਸਤਾ ਵੀ ਤੁਹਾਨੂੰ ਦੱਸਤਾ। ਇਸ ਆਪਣੇ ਪੰਜਾਬ ਵੱਲੋਂ ਆਉਂਦੇ ਜਿਹੜੇ ਪਾਤੜਾਂ ਵੱਲੋਂ ਆ ਗਏ ਜਾਂ ਜਾਖਲ ਵੱਲੋਂ ਚੱਲ ਗਏ, ਇਹ ਵੀ ਰਸਤਾ ਤੁਹਾਨੂੰ ਦਿਖਾਤਾ। ਸਾਰੇ ਤੁਹਾਨੂੰ ਰਸਤੇ ਦਿਖਾਤੇ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਫਿਰ ਵੀ ਮੈਨੂੰ ਆਪਣਾ contact ਕਰ ਸਕਦੇ ਹੋ। ਮੇਰਾ ਥੱਲੇ ਮੋਬਾਈਲ ਨੰਬਰ ਦਿੱਤਾ ਗਿਆ, ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ ਮੋਬਾਈਲ ਨੰਬਰ ਦਿੱਤਾ ਹੈ। ਤੇ ਆਪਾਂ ਇੱਥੇ ਐਪਲੀਕੇਸ਼ਨ ਪਾਈ ਹੈ ਵੀ ਆਪਾਂ ਨੂੰ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਨਾ ਇੱਥੋਂ ਆਪਣੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਬਾਬਾ ਜੋਗਿੰਦਰ ਸਿੰਘ ਜੀ ਜਾਂ ਫਿਰ ਕੋਈ ਹੋਰ ਪ੍ਰਬੰਧਕ ਸੇਵਾਦਾਰ ਆਪਾਂ ਨੂੰ ਇੱਥੋਂ ਦਾ ਇਤਿਹਾਸ ਦੱਸ ਸਕਣ। ਉਹ ਆਪਾਂ ਪਰਮਿਸ਼ਨ ਕਿਹਾ ਵੀ ਸਾਨੂੰ ਪਰਮਿਸ਼ਨ ਚਾਹੀਦੀ ਹੈ। ਹਾਂਜੀ ਦੋਸਤੋ, ਆਪਾਂ ਪਰਮਿਸ਼ਨ ਲੈ ਰਹੇ ਸੀ ਆਪਾਂ ਮੈਨੇਜਰ ਸਾਹਿਬ ਤੋਂ। ਮੈਨੇਜਰ ਸਾਹਿਬ ਇੱਥੇ ਹੈ ਨਹੀਂ ਸੀ, ਪਰ ਹੈੱਡ ਗ੍ਰੰਥੀ ਕਹਿੰਦੇ ਵੀ ਮੈਨੇਜਰ ਸਾਹਿਬ ਤੋਂ ਹੀ ਪਰਮਿਸ਼ਨ ਲੈਣੀ ਪਵੇਗੀ, ਫਿਰ ਇੱਥੋਂ ਦਾ ਇਤਿਹਾਸ ਦੱਸ ਸਕਾਂਗੇ। ਆਪਾਂ ਉੱਦਾਂ ਮੋਟਾ ਮੋਟਾ ਉਹਨਾਂ ਤੋਂ ਪੁੱਛ ਲਿਆ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਤਲਵੰਡੀ ਸਾਬੋ, ਸੁਨਾਮ, ਮਕਰੌੜ ਆਦਿ ਰਾਹੀਂ ਹੁੰਦੇ ਹੋਏ ਸੰਮਤ 1722, ਅਪ੍ਰੈਲ 1665 ਈਸਵੀ ਵਿੱਚ ਵੀ ਧਮਤਾਨ ਸਾਹਿਬ ਪਹੁੰਚੇ। ਇਸ ਯਾਤਰਾ ਦੌਰਾਨ ਗੁਰੂ ਸਾਹਿਬ ਜੀ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਅਤੇ ਸਿੱਖ ਸੰਗਤ ਸਮੇਤ ਇੱਕ ਤਾਲ ਕਿਨਾਰੇ ਆਣ ਬਿਰਾਜੇ ਸਨ ਅਤੇ ਇੱਥੋਂ ਦਾ ਸਥਾਨਕ ਜ਼ਿੰਮੇਵਾਰ ਭਾਈ ਦਗੋ ਦੁੱਧ ਲੈ ਕੇ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ। ਗੁਰੂ ਜੀ ਨੇ ਉਸ ਨੂੰ ਅਸੀਸ ਦਿੱਤੀ, "ਭਾਈ ਦਗੋ ਦੁੱਧ ਲੈ ਕੇ ਮਿਲਿਆ ਹੈ, ਇੱਥੇ ਦੁੱਧ ਸਦੀਵ ਰਹੂਗਾ।" ਤਵਾਰੀਖ ਗੁਰੂ ਖਾਲਸਾ ਅਨੁਸਾਰ ਦਗੋ ਨੇ ਰਥ, ਡੋਲਾ, ਗੱਡੀ, ਊਠ, ਘੋੜੇ ਆਦਿ ਦਾ ਉਤਾਰਾ ਆਪਣੀ ਹਵੇਲੀ ਵਿੱਚ ਕੀਤਾ। ਆਲੇ ਦੁਆਲੇ ਪਿੰਡਾਂ ਤੋਂ ਸੰਗਤ ਵੀ ਆ ਕੇ ਗੁਰੂ ਜੀ ਦੀ ਸੇਵਾ ਵਿੱਚ ਲੱਗ ਗਈ। ਇਸ ਯਾਤਰਾ ਦੌਰਾਨ ਗੁਰੂ ਜੀ ਨੇ ਲੰਮਾ ਸਮਾਂ ਧਮਤਾਨ ਸਾਹਿਬ ਵਿਖੇ ਟਿਕਾਣਾ ਕੀਤਾ। ਇੱਥੇ ਮੁੱਖ ਡੇਰਾ ਰੱਖਦਿਆਂ ਗੁਰੂ ਜੀ ਇੱਥੋਂ ਪ੍ਰਚਾਰਕ ਦੌਰਿਆਂ ਲਈ ਆਲੇ ਦੁਆਲੇ ਦੇ ਇਲਾਕਿਆਂ ਵੱਲ ਵੀ ਜਾਂਦੇ ਰਹਿੰਦੇ ਸਨ। ਅਤੇ ਗੁਰੂ ਜੀ ਦੇ ਦਰਸ਼ਨ ਕਰਨ ਦੇ ਲਈ ਦੂਰ ਦੁਰਾਡਿਓਂ ਸੰਗਤਾਂ ਇੱਥੇ ਆਉਣ ਲੱਗ ਪਈਆਂ ਤੇ ਗੁਰੂ ਘਰ ਦੇ ਲੰਗਰ ਦੇ ਲਈ ਵੀ ਭੇਟਾ ਚੜ੍ਹਾਉਂਦੀਆਂ। ਕੁਝ ਸਮੇਂ ਬਾਅਦ ਜਦੋਂ ਇੱਥੋਂ ਗੁਰੂ ਜੀ ਜਾਣ ਲੱਗੇ ਤਾਂ ਗੁਰੂ ਜੀ ਨੇ ਇੱਥੋਂ ਦੇ ਸਥਾਨਕ ਜ਼ਿੰਮੇਦਾਰ ਭਾਈ ਦਗੋ ਨੂੰ ਕੁਝ ਮੋਹਰਾਂ ਦੇ ਦਿੱਤੀਆਂ ਅਤੇ ਇੱਥੋਂ ਖੂਹ, ਧਰਮਸ਼ਾਲਾ ਅਤੇ ਬਾਗ ਲਾਉਣ ਲਈ ਆਦੇਸ਼ ਕੀਤਾ। ਉਸ ਦੀ ਨਸ਼ੇ ਦੀ ਖੇਤੀ ਸੀ ਤੇ ਗੁਰੂ ਜੀ ਨੇ ਕਿਹਾ ਕਿ ਤੂੰ ਹੁਣ ਨਸ਼ੇ ਦੀ ਖੇਤੀ ਨਹੀਂ ਕਰਨੀ। ਗੁਰੂ ਜੀ ਦੇ ਜਾਣ ਤੋਂ ਬਾਅਦ ਗੁਰੂ ਜੀ ਦੇ ਆਦੇਸ਼ ਨੂੰ ਨਾ ਮੰਨਦਿਆਂ ਭਾਈ ਦਗੋ ਨੇ ਖੂਹ ਆਪਣੀ ਨਿਆਈ ਵਿੱਚ ਲਾ ਲਿਆ ਤਾਂ ਕੂਆ ਨਿੱਘਰ ਗਿਆ। ਦੂਜੀ ਵਾਰ ਫਿਰ ਚਿਣਿਆ ਤਾਂ ਕੂਆ ਵਿੰਗਾ ਹੋ ਗਿਆ। ਜਦੋਂ ਭਾਈ ਦਗੋ ਨੇ ਗੁਰੂ ਜੀ ਦੇ ਉਦੇਸ਼ਾਂ ਦੀ ਉਲੰਘਣਾ ਕੀਤੀ ਤਾਂ ਗੁਰੂ ਜੀ ਨੇ ਦਗੋ ਦੇ ਪਰਸਥਾਈ ਕਿਹਾ, "ਦਗੋ, ਤੇਰੇ ਘਰ ਲਟਣਗੇ ਗਦੋ, ਜਿੱਥੇ ਕੂਆ ਨਾ ਚੱਕ, ਉੱਥੇ ਉੱਗਣਗੇ ਅੱਕ।" ਗੁਰੂ ਜੀ ਦੀ ਪਹਿਲੀ ਫੇਰੀ ਦੌਰਾਨ ਨੰਦ ਲਾਲ ਸੋਨੇ ਦੇ ਪੁੱਤਰ ਰਾਮਦੇਵ ਨੇ ਜਲ ਰਾਹੀਂ ਸ਼ਰਧਾ ਸਹਿਤ ਸੰਗਤਾਂ ਦੀ ਸੇਵਾ ਕੀਤੀ। ਉਹ ਜਲ ਦੀਆਂ ਗਾਗਰਾਂ ਸਿਰ 'ਤੇ ਢੋ ਕੇ ਸੰਗਤਾਂ ਨੂੰ ਜਲ ਛਕਾਉਣਾ ਅਤੇ ਲੰਗਰ ਵਿੱਚ ਜਲ ਪਹੁੰਚਾਉਣ ਦੀ ਸੇਵਾ ਕਰਦਾ। ਰਾਹਾਂ 'ਤੇ ਧੂੜ ਮਿੱਟੀ ਤੋਂ ਬਚਾਉਣ ਲਈ ਉਸ ਨੇ ਇਸ ਤਰ੍ਹਾਂ ਛਿੜਕਾਓ ਕੀਤਾ ਜਿਵੇਂ ਮੀਂਹ ਪੈ ਗਿਆ ਹੋਵੇ। ਗੁਰੂ ਜੀ ਉਸ ਦੀ ਇਸ ਸੇਵਾ ਤੋਂ ਬਹੁਤ ਖੁਸ਼ ਹੋਏ। ਰਾਮਦੇਵ ਦੀ ਸੇਵਾ ਭਾਵਨਾ ਵੇਖ ਕੇ ਗੁਰੂ ਤੇਗ ਬਹਾਦਰ ਜੀ ਨੇ ਉਸ ਨੂੰ ਮੀਆਂ ਸ਼ਾਹੀ ਬਖਸ਼ੀਸ਼ ਦਾ ਥਾਪੜਾ ਦਿੱਤਾ। ਉਸ ਤੋਂ ਨਿਹਾਲ ਹੋ ਕੇ ਗੁਰੂ ਜੀ ਨੇ ਇੱਕ ਨਾਗਰਾ, ਨਿਸ਼ਾਨ ਸਾਹਿਬ ਅਤੇ ਇੱਕ ਦੱਖਣੀ ਬੈਲ ਦੇ ਕੇ ਪ੍ਰਚਾਰ ਲਈ ਤੋਰਿਆ।
ਸੋ ਸਾਧ ਸੰਗਤ ਜੀ, ਇਹ ਸੀ ਅੱਜ ਦਾ ਵਲੌਗ, ਜਿਸ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ ਗੁਰਦੁਆਰਾ ਧਮਤਾਨ ਸਾਹਿਬ ਦੇ। ਤੇ ਆਪਾਂ ਇੱਥੋਂ ਦੇ ਹੈੱਡ ਗ੍ਰੰਥੀ ਤੋਂ ਇਤਿਹਾਸ ਨਹੀਂ ਜਾਣ ਸਕੇ, ਪਰ ਉਹਨਾਂ ਤੋਂ ਆਪਾਂ ਮੋਟਾ-ਮੋਟਾ ਥੋੜ੍ਹਾ ਪੁੱਛ ਲਿਆ ਸੀ ਵੀ ਕੀ ਇੱਥੋਂ ਦਾ ਇਤਿਹਾਸ ਹੈ, ਉਹ ਆਪਾਂ ਤੁਹਾਨੂੰ ਦੱਸਤਾ ਹੈ। ਤੇ ਆਪਾਂ ਪਰਮਿਸ਼ਨ ਵੀ ਲੈ ਰਹੇ ਹਾਂ, ਜੇ ਆਪਾਂ ਨੂੰ ਪਰਮਿਸ਼ਨ ਮਿਲੀ ਤਾਂ ਆਪਾਂ ਇੱਥੋਂ ਦੇ ਗੁਰਦੁਆਰਾ ਸਾਹਿਬ ਦਾ ਆਪਾਂ ਦੁਬਾਰਾ ਵਲੌਗ ਬਣਾ ਕੇ ਇੱਥੋਂ ਦਾ ਇਤਿਹਾਸ ਪੂਰਾ ਪ੍ਰੋਪਰ ਦੱਸ ਦਾਂਗੇ ਤੁਹਾਨੂੰ। ਤੇ ਤੁਹਾਨੂੰ ਸਾਡਾ ਅੱਜ ਦਾ ਇਹ ਵਲੌਗ ਕਿਵੇਂ ਦਾ ਲੱਗਿਆ, ਕਮੈਂਟ ਲਾਈਕ ਕਰਕੇ ਦੱਸਣਾ ਨਾ ਭੁੱਲਣਾ ਤੇ ਵਲੌਗ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਤਾਂ ਜੋ ਸਭ ਤੱਕ ਇੱਥੋਂ ਦਾ ਇਤਿਹਾਸ ਪਹੁੰਚ ਸਕੇ, ਗੁਰਦੁਆਰਾ ਸਾਹਿਬ ਦੇ ਸਭ ਦਰਸ਼ਨ ਕਰ ਸਕਣ। ਆਪਾਂ ਫਿਰ ਇੱਕ ਨਵੇਂ ਵਲੌਗ ਦੇ ਵਿੱਚ ਤੁਹਾਨੂੰ ਲੈ ਕੇ ਹਾਜ਼ਰ ਹੋਵਾਂਗੇ ਇੱਕ ਨਵੇਂ ਇਤਿਹਾਸ ਦੇ ਨਾਲ। ਉਦੋਂ ਤੱਕ ਆਪਣੇ ਦੋਸਤ manmohan Singh ਨੂੰ ਦਿਓ ਇਜਾਜ਼ਤ। ਰੱਬ ਰਾਖਾ।